ਪੰਜਾਬ ਵਿੱਚ ਯੂਰੀਆ ਦੀ ਵਧ ਰਹੀ ਖਪਤ ਨੇ ਕੇਂਦਰ ਸਰਕਾਰ ਨੂੰ ਚਿੰਤਾ ਵਿੱਚ ਪਾ ਦਿੱਤਾ ਹੈ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਟੀਮਾਂ ਬਣਾ ਕੇ ਕਿਸਾਨਾਂ ਨੂੰ ਖਾਦਾਂ ਵੇਚਣ ਵਾਲੀਆਂ ਦੁਕਾਨਾਂ ਦੀ ਜਾਂਚ ਕਰਵਾਈ ਜਾ ਰਹੀ ਹੈ। ਜੇ ਗੱਲ ਕਰੀਏ ਸੰਗਰੂਰ ਦੀ, ਸੰਗਰੂਰ ਦੇ ਵਿੱਚ ਦੋ ਸੌ ਸੱਠ ਦੁਕਾਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ਵਿਸ਼ੇਸ਼ ਟੀਮਾਂ ਜਾ ਕੇ ਦੁਕਾਨਾਂ ਦਾ recordcheck ਕਰ ਰਹੀਆਂ ਹਨ।
ਪੰਜਾਬ ਵਿੱਚ ਯੂਰੀਏ ਦੀ ਵਿਕਰੀ ਅਚਾਨਕ ਹੀ ਦਸ ਪਰਸੈਂਟ ਵਧਣ ਤੇ ਕੇਂਦਰ ਸਰਕਾਰ ਵੱਲੋਂ ਚਿੰਤਾ ਜਤਾਈ ਗਈ ਹੈ। ਕੇਂਦਰ ਸਰਕਾਰ ਵੱਲੋਂ ਪੰਜਾਬ ਤੋਂ ਇਸ ਦਾ ਜਵਾਬ ਮੰਗਿਆ ਗਿਆ ਹੈ, ਜਿਸ ਦੇ ਚੱਲਦੇ ਪੰਜਾਬ ਸਰਕਾਰ ਵੱਲੋਂ ਟੀਮਾਂ ਬਣਾ ਕੇ ਵੱਖ-ਵੱਖ ਦੁਕਾਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਬਣਾਈ ਵਿਸ਼ੇਸ਼ ਟੀਮ ਵੱਲੋਂ ਜ਼ਿਲ੍ਹਾ ਸੰਗਰੂਰ ਦੇ dhuri ਵਿੱਚ ਵੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਆਏ ਅਫਸਰਾਂ ਨੇ ਦੱਸਿਆ ਕਿ ਉਹ ਜ਼ਿਲ੍ਹਾ ਸੰਗਰੂਰ ਵਿੱਚ ਦੋ ਸੌ ਸੱਠ ਦੇ ਕਰੀਬ ਦੁਕਾਨਾਂ ਦੀ ਜਾਂਚ ਕਰ ਰਹੇ ਹਨ। ਉਹਨਾਂ ਦਾ ਕਹਿਣਾ ਸੀ ਕਿ ਸ਼ੁਰੂਆਤੀ ਜਾਂਚ ਵਿੱਚ ਕਾਗਜ਼ ਪੱਤਰ ਸਹੀ ਪਾਏ ਗਏ ਹਨ ਅਤੇ ਉਹ ਦੁਕਾਨ ਦਾ ਜਿੱਥੇ recordcheck ਕਰ ਰਹੇ ਹਨ, ਉੱਥੇ ਹੀ ਕਿਸਾਨਾਂ ਨਾਲ ਵੀ ਸੰਪਰਕ ਕਰਕੇ ਕਾਗਜ਼ਾਂ ਬਾਰੇ ਵੈਰੀਫਾਈ ਕਰ ਰਹੇ ਹਨ। ਉਧਰ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਪੰਜਾਬ ਵਿੱਚ ਮੱਕੀ ਦੀ ਫਸਲ ਜ਼ਿਆਦਾ ਲਗਾਈ ਗਈ ਹੈ ਅਤੇ ਇਸ ਦੇ ਨਾਲ ਹੀ ਝੋਨੇ ਨੂੰ ਵੀ ਯੂਰੀਏ ਦੀ ਲੋੜ ਹੁੰਦੀ ਹੈ, ਜਿਸ ਕਰਕੇ ਯੂਰੀਏ ਦੀ ਖਪਤ ਵਧੀ ਹੈ।
ਅ, ਅਸੀਂ ਕੱਲ੍ਹ ਟੀਮ ਵੱਲੋਂ ਅੱਠ ਦੁਕਾਨਾਂ ਦੇਖੀਆਂ ਗਈਆਂ ਸੀਗੀਆਂ। ਅੱਠਾਂ ਦੁਕਾਨਾਂ 'ਚ ਚੈਕਿੰਗ ਦੇ ਵੇਲੇ ਬਹੁਤ ਜ਼ਿਆਦਾ ਆਪਾਂ ਦੇਖਿਆ, ਨੱਬੇ ਪਚਾਨਵੇਂ ਪਰਸੈਂਟ ਤੱਕ ਦਾ ਰਿਕਾਰਡ ਆਪਾਂ ਚੈੱਕ ਉਹਨਾਂ ਦਾ ਕੀਤਾ। ਉਹ 'ਚ ਵੱਡੀ ਕੋਈ ਖਾਮੀ ਅਜੇ ਤੱਕ ਦੇਖਣ ਵਿੱਚ ਨਹੀਂ ਆਈ। ਮੇਨ ਇੱਥੇ ਇਹਨਾਂ ਦਾ ਜੋ ਆਪਾਂ ਵੱਖ-ਵੱਖ ਅਦਾਰਿਆਂ ਨੂੰ ਚੈਕਿੰਗ ਕੀਤੀ ਗਈ ਹੈਗੀ ਆ, ਉਸ ਚੈਕਿੰਗ ਤੋਂ ਇਹ ਦੇਖਣ ਵਿੱਚ ਆਇਆ ਵੀ ਇਹ ਜਿੱਦਾਂ ਅਸੀਂ ਡੀਲਰਾਂ ਕੋਲ ਪਤਾ ਕੀਤਾ, ਉਹਨਾਂ ਨੇ ਮੇਨ ਇਹ ਦੱਸਿਆ ਵੀ ਇਸ ਕਿੱਤੇ ਦੇ ਵਿੱਚ ਜਿਹੜਾ ਹੈਗਾ ਮੱਕੀ ਇੱਕ ਐਡੀਸ਼ਨਲ ਕ੍ਰੌਪ ਦੇ ਤੌਰ 'ਤੇ, ਚਾਰੇ ਦੇ ਤੌਰ 'ਤੇ ਲੈਣੀ ਲੋਕਾਂ ਨੇ ਸ਼ੁਰੂ ਕਰ ਲਈ, ਜਿਸ ਨੂੰ ਕਿ ਯੂਰੀਆ ਦੀ ਖਪਤ ਵਧਾ ਦਿੱਤੀ।
ਸਰ, ਸੰਗਰੂਰ ਦੇ ਵਿੱਚ ਕਿੰਨੀਆਂ ਕੁ ਦੁਕਾਨਾਂ ਨੇ ਜਿਨ੍ਹਾਂ ਦੀ?
ਸਕੂ ਸੰਗਰੂਰ ਜ਼ਿਲ੍ਹੇ ਸੰਗਰੂਰ ਵਿੱਚ ਦੋ ਸੌ ਉਣਾਹਠ ਦੁਕਾਨਾਂ ਦੇ ਵਿੱਚ ਆਪਾਂ ਨੂੰ ਜਿਹੜੇ ਦਸ ਪਰਸੈਂਟ ਜਿਨ੍ਹਾਂ ਦੀ ਸੇਲ ਪਿਛਲੇ ਸਾਲ ਦੇ ਨਾਲੋਂ ਵਧੀਆ, ਉਹ ਦੁਕਾਨਾਂ ਸਾਨੂੰ ਮਹਿਕਮੇ ਵੱਲੋਂ ਦਿੱਤੀਆਂ ਗਈਆਂ ਹਨ, ਜਿਨ੍ਹਾਂ ਵਿੱਚ ਸੁਸਾਇਟੀਆਂ ਵੀ ਹਨ ਅਤੇ ਦੁਕਾਨਾਂ ਵੀ ਹਨ। ਅਸੀਂ ਹੁਣ ਇਹਨਾਂ ਦਾ ਸਾਰਿਆਂ ਦਾ ਰਿਕਾਰਡ ਦੀ ਚੈਕਿੰਗ ਕਰ ਰਹੇ ਹਾਂ। ਮੈਕਸੀਮਮ ਜਿੰਨੇ ਦੁਕਾਨਾਂ ਸਾਡੇ ਵੱਲੋਂ ਜਾਂ ਵਿਭਾਗ ਦੇ ਜਿਹੜੇ ਲੋਕਲ ਕਰਮਚਾਰੀ ਅਧਿਕਾਰੀ ਹਨ, ਉਹਨਾਂ ਦੀ ਸਹਾਇਤਾ ਨਾਲ ਚੈਕਿੰਗ ਕੀਤੀ ਜਾ ਰਹੀ ਆ, ਕਿਉਂਕਿ ਇੱਕ ਦੋ ਸੌ ਉਣਾਹਠ ਦੁਕਾਨਾਂ ਬਹੁਤ ਜ਼ਿਆਦਾ ਆ, ਇਕੱਲੇ ਬੰਦੇ ਆਪਾਂ ਸਾਡੀ ਟੀਮ ਨਹੀਂ ਕਰ ਸਕਦੀ। ਇਸ ਕਰਕੇ ਉਹਨਾਂ ਦੀ ਸਹਾਇਤਾ ਨਾਲ ਸਾਰਿਆਂ ਦੁਕਾਨਾਂ 'ਤੇ ਆਪਾਂ ਦੇਖਣ ਦੀ ਕੋਸ਼ਿਸ਼ ਕਰਾਂਗੇ।
ਸਰ, ਹੁਣ ਜਿੰਨੀਆਂ ਕੁ ਚੈੱਕ ਕੀਤੀਆਂ, ਕੋਈ ਖਾਮੀਆਂ ਪਾਈਆਂ ਗਈਆਂ ਕਿਤੇ?
ਅਜੇ ਤੱਕ ਕੋਈ ਖਾਮੀ ਨਹੀਂ ਦਿਖੀ ਸਾਨੂੰ। ਅਜੇ ਤੱਕ ਦਾ ਰਿਕਾਰਡ ਸਾਰਿਆਂ ਦਾ ਠੀਕ ਹੈ। ਕੋਈ ਜ਼ਿਮੀਂਦਾਰ ਹੈਗੇ, ਉਹਨਾਂ ਦੇ ਬਿੱਲ ਨੰਬਰ ਨਹੀਂ ਹੈਗੇ, ਛੋਟੇ ਮੋਟੀਆਂ ਗਲਤੀਆਂ ਜਿਹੜਾ ਆਪਾਂ ਨੂੰ ਕਹਿਣਾ ਵੀ ਇਹਨਾਂ ਪੂਰੀਆਂ ਕੀਤੀਆਂ ਜਾਣ। ਜਿਹੜੇ ਬਿੱਲ ਨੰਬਰ ਨਹੀਂ ਹੁੰਦੇ, ਸਾਨੂੰ ਜ਼ਿਮੀਂਦਾਰ ਨੂੰ ਕੰਟੈਕਟ ਕਰਨਾ ਔਖਾ ਹੋ ਜਾਂਦਾ ਹੈ, ਕਿਉਂਕਿ ਅਸੀਂ ਥੋੜ੍ਹੇ ਜਿਹੇ ਜ਼ਿਮੀਂਦਾਰਾਂ ਦਾ ਫੋਨ ਐਕਟ ਫੋਨ ਦੇ ਲੈਵਲ 'ਤੇ ਜਾ ਕੇ ਵੀ ਉਹਨਾਂ ਦੇ ਇਸ ਲੈਵਲ 'ਤੇ ਵੀ ਚੈੱਕ ਕਰਦੇ ਹਾਂ, ਫੋਨ ਕਰਕੇ ਉਹਨੂੰ ਪਤਾ ਕਰਦੇ ਹਾਂ ਵੀ ਕੀ ਤੁਹਾਡੇ ਕੋਲ ਯੂਰੀਆ ਗਿਆ ਕਿ ਨਹੀਂ। ਇਹ ਬੇਸ ਹੈ ਜੀ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਵਿਜੇ ਭੂਸ਼ਣ ਹੈ। ਮੇਰੀ ਫਰਮ ਦਾ ਨਾਮ ਮੈਸੇਜ ਕੇ ਕੇ ਟ੍ਰੇਡਰਸ dhuri.
Sir, ਜੋ ਲਿਸਟ ਦੇ ਵਿੱਚ ਤੁਹਾਡਾ ਨਾਮ ਹੈ, ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਵਧੀਆ ਯੂਰੀਆ, ਕੀ ਕਾਰਨ ਹੋ ਸਕਦਾ ਜੀ?
ਸਰ, ਲਿਸਟ ਮੁਤਾਬਕ ਸਾਡਾ ਜਿਹੜਾ ਯੂਰੀਆ ਮਤਲਬ ਗਵਰਨਮੈਂਟ ਵੱਲੋਂ ਇਸ਼ੂ ਹੋਇਆ ਸਰ, ਉਹ ਸਤਾਰਾਂ ਪਰਸੈਂਟ ਇਨਕਰੀਜ਼ ਦੱਸ ਰਿਹਾ ਅਕੋਰਡਿੰਗ ਟੂ ਲਾਸਟ ਈਅਰ। ਤੇ ਉਹਦੇ ਵਿੱਚ ਸਰ ਸਾਨੂੰ ਇਹ ਲੱਗ ਰਿਹਾ ਵੀ ਜਿਹੜਾ ਜ਼ਿਆਦਾ ਮਤਲਬ ਰੀਜ਼ਨ ਹੋ ਸਕਦਾ ਹੈ, ਮੱਕੀ ਇੱਕ ਰੀਜ਼ਨ ਹੈ, ਕਿਉਂਕਿ ਸਾਡੇ ਏਰੀਆ ਦੇ ਵਿੱਚ ਮੱਕੀ ਜਿਹੜੀ ਹੈ ਉਹ ਲਗਭਗ ਅ, ਦਸ ਤੋਂ ਪੰਦਰਾਂ ਪਰਸੈਂਟ ਇਨਕਰੀਜ਼ ਹੋਈ ਹੈ ਅਕੋਰਡਿੰਗ ਟੂ ਉਹਦੇ। ਸਰ, ਯੂਰੀਆ ਦੀ ਜਿਹੜੀ ਇਹ ਸਾਡੀ ਵਧੀ ਹੈ ਸਤਾਰਾਂ ਪਰਸੈਂਟ ਸੇਲ, ਸਾਨੂੰ ਤਾਂ ਇੱਕ ਇਹ ਰੀਜ਼ਨ ਜੱਚਦਾ ਸਰ ਵੀ ਇਹ ਕਾਰਨ ਹੋ ਸਕਦਾ ਹੈ। ਤੇ ਇੱਕ ਥੋੜੀ ਜਿਹੀ ਇਹ ਹੈ ਸਰ ਵੀ ਜਿਹੜਾ ਲਾਸਟ ਈਅਰ ਜਿਹੜੀ ਪੈਡੀ ਦੀ ਡੇਟ ਸੀ, ਉਹ ਗਵਰਨਮੈਂਟ ਆਫ ਪੰਜਾਬ ਵੱਲੋਂ ਸਰ ਉਹ ਵੀਹ ਜੂਨ ਦਿੱਤੀ ਹੋਈ ਸੀ ਔਰ ਇਸ ਵਾਰ ਇਹਨਾਂ ਨੇ ਨੌਂ ਜੂਨ ਦਿੱਤੀ ਸੀ ਸਰਕਾਰ ਵੱਲੋਂ ਇਹ। ਤੇ ਉਹਦੇ ਕਰਕੇ ਵੀ ਥੋੜਾ ਜਿਹਾ ਸਾਨੂੰ ਲੱਗਦਾ ਵੀ ਉਹਦੇ ਕਰਕੇ ਵੀ ਯੂਰੀਆ ਜਿਹੜਾ ਹੈ ਥੋੜਾ ਜਿਹਾ ਉਹਦੀ ਡੋਜ਼ ਇਨਕਰੀਜ਼ ਹੋਣ ਦੇ ਚਾਂਸਸ ਹੋਏ ਨੇ। ਇਹ ਕਾਰਨ ਹੋ ਸਕਦਾ ਸਰ।